ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ Tomato soup ਬਣਾਉਣ ਲੱਗੇ ਹਾਂ ਤੇ ਟਮਾਟਰ ਨੂੰ ਅਸੀਂ ਕੱਟ ਲਿਆ ਸੀ। ਹੁਣ ਅਸੀਂ ਇੱਥੋਂ ਇੱਦਾਂ ਚੀਰੇ ਦੇ ਕੇ ਉਬਾਲ ਲਾਂਗੇ। ਪਾਣੀ ਅਸੀਂ ਥੋੜ੍ਹਾ ਹੀ ਲਿਆ ਹੋਇਆ ਆ ਕਿ ਜਦ ਤੱਕ ਇਹਦੇ ਛਿਲਕੇ ਨਾ ਨਿਕਲਣ, ਤਦ ਤੱਕ ਇੱਕ ਸੀਟੀ ਲਗਾ ਲਾਂਗੇ। ਆ ਦੇਖੋ, ਪਾਣੀ ਥੋੜ੍ਹਾ ਹੀ ਆ, ਹੁਣ ਇੱਕ ਸੀਟੀ ਲਗਾ ਲਾਂਗੇ। ਆ ਦੇਖੋ, ਟਮਾਟਰ ਹੋ ਗਏ ਆ, ਇਸ ਤਰ੍ਹਾਂ ਛਿਲਕੇ ਲਾਹ ਲਾਂਗੇ। ਤੇ ਹੁਣ ਅਸੀਂ ਕੜਾਹੀ ਰੱਖ ਲੈਂਦੇ ਹਾਂ। ਤੇਲ ਪਾ ਲੈਂਦੇ ਹਾਂ ਜੀ, ਥੋੜ੍ਹਾ ਜਿਹਾ ਪਾਇਓ, ਜ਼ਿਆਦਾ ਨਹੀਂ। ਰਫਲੀ ਪਿਆਜ਼ ਕੀਤੇ ਹੋਏ ਆ, ਪਿਆਜ਼ ਆ, ਅਦਰਕ ਆ, ਹਰੀ ਮਿਰਚ ਇੱਕ ਲਈ ਆ, ਦੋ ਪਿਆਜ਼ ਲਏ ਹੋਏ ਆ। ਰਫਲੀ ਕਰਿਓ ਤੇ ਕਿਉਂਕਿ ਅਸੀਂ ਬਾਅਦ ਵਿੱਚ ਪੀਹਣੇ ਵੀ ਆ। ਤੇਲ ਗਰਮ ਹੋ ਗਿਆ, ਜੀਰਾ ਪਾ ਲੈਂਦੇ ਆ। ਆਹ ਦੇਖੋ ਜੀ, ਪਾ ਦੇ, ਕੜੀ ਪੱਤਾ ਪਾ ਲਾਂਗੇ ਤੇ ਹੁਣ ਪਿਆਜ਼, ਅਦਰਕ ਤੇ ਹਰੀ ਮਿਰਚ। ਦੋ ਲੌਂਗ ਵੀ ਹੁਣ ਪਾ ਲਾਂਗੇ। ਟਮਾਟਰ ਐਡ ਕਰ ਦਿੱਤੇ ਆ, ਛਿਲਕੇ ਇਹਦੇ ਉਤਾਰ ਲਏ ਆ। ਪੂਰਾ ਹੋ ਗਿਆ ਹੈ ਜੀ। ਹੁਣ ਅਸੀਂ ਇਹਨੂੰ ਫਲੇਮ ਬੰਦ ਕਰ ਦਾਂਗੇ। ਥੋੜ੍ਹਾ ਠੰਡੇ ਹੋਏ ਤੇ ਫਿਰ ਅਸੀਂ ਇਹਨੂੰ ਚੰਗੀ ਤਰ੍ਹਾਂ ਪੀਹ ਲਾਂਗੇ। ਸਾਡੇ ਟਮਾਟਰ ਦਾ ਜਿਹੜਾ ਸੀ ਮਿਕਸਚਰ, ਉਹ ਠੰਡਾ ਹੋ ਗਿਆ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਆ ਦੇਖੋ ਜੀ, ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਛਾਣ ਲਾਂਗੇ ਪਹਿਲਾਂ। ਇੱਕ ਚਮਚ ਦੇਸੀ ਘਿਓ ਦਾ ਲੈ ਲਿਆ ਮੈਂ, ਚਾਹੇ ਤੁਸੀਂ ਬਟਰ ਯੂਜ਼ ਕਰ ਲਓ, ਚਾਹੇ ਦੇਸੀ ਘਿਓ ਯੂਜ਼ ਕਰ ਲਓ। ਤੇ ਆਹ ਦੇਖੋ, ਛਾਣ ਲਿਆ ਸੀਗਾ, ਕੜੀ ਪੱਤਾ ਵੀ ਵਿੱਚ ਇੱਕਦਮ। ਤੇ ਇਸ ਮਿਕਸਚਰ ਨੂੰ ਹੁਣ ਇਹਦੇ ਵਿੱਚ ਪਾ ਲਾਂਗੇ। ਆ ਲਓ ਜੀ, ਮੈਂ ਅੱਧਾ ਚਮਚ ਕਾਲੀ ਮਿਰਚ ਦਾ ਪਾਤਾ ਹੈ ਜੀ। ਨਮਕ ਪਾ ਦਾਂਗੇ, ਸਵਾਦ ਅਨੁਸਾਰ ਨਮਕ ਪਾ ਲਈਓ। ਇੱਕ ਚਮਚ ਚੀਨੀ ਦਾ ਪਾ ਲਾਂਗੇ। ਇੱਕ ਚਮਚ ਅਰਾਰੋਟ ਦਾ ਲਿਆ ਆ, ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਘੋਲ ਬਣਾ ਲਾਂਗੇ। ਆ ਸੂਪ ਵਿੱਚ ਉਬਾਲਾ ਆ ਗਿਆ ਆ, ਹੁਣ ਅਸੀਂ ਅਰਾਰੋਟ ਦਾ ਘੋਲ ਪਾ ਲਾਂਗੇ।
ਆ ਦੇਖੋ ਜੀ, ਗਾੜ੍ਹਾ ਹੋਣ ਲੱਗ ਪਿਆ ਹੈ। ਵੈਸੇ ਪਹਿਲਾਂ ਵੀ ਸੂਪ ਕਾਫੀ ਗਾੜ੍ਹਾ ਸੀਗਾ। ਲਾਸਟ ਵਿੱਚ ਅਸੀਂ ਇੱਕ ਚਮਚ ਤੋਂ ਜ਼ਿਆਦਾ ਕਰੀਮ ਦਾ ਪਾ ਦਾਂਗੇ ਕਿ ਤਾਂ ਜੋ ਕਰੀਮੀ ਜਿਹਾ ਬਣ ਜਾਵੇ Tomato soup ਸਾਡਾ। ਲਓ ਜੀ, ਸਾਡਾ ਸੂਪ ਬਣ ਕੇ ਇੱਕਦਮ ਤਿਆਰ ਹੈ। ਹੁਣ ਇਹਨੂੰ ਬੰਦ ਕਰ ਲੈਂਦੇ ਹਾਂ ਤੇ ਸਰਵ ਕਰ ਲੈਂਦੇ ਹਾਂ। ਲਓ ਜੀ, ਸਾਡਾ ਟੋਮੈਟੋ ਸੂਪ ਇੱਕਦਮ ਤਿਆਰ ਆ। ਕਰੀਮ ਪਾ ਦਿੱਤੀ ਹੈ ਜੀ ਉੱਪਰ ਗਾਰਨਿਸ਼ ਲਈ। ਤੇ ਤੁਸੀਂ ਵੀ ਇਦਾਂ ਬਣਾ ਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਸ਼ੇਅਰ ਕਰ ਦਿਓ। Thank you ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।